ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਤਾਰੇ ਵਾਲਾ ਜੀ, ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਮੋਗੇ ਸ਼ਹਿਰ ਦੇ ਵਿੱਚ ਹੀ ਰਲ ਚੁੱਕਿਆ ਜੀ ਇਹ ਪਿੰਡ ਲਗਭਗ। ਅੱਜ ਦੀ ਵੀਡੀਓ 'ਚ ਚਾਰ ਨਗ ਆ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜਸਦੀਪ ਸਿੰਘ, ਪਿੰਡ ਤਾਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
6239684773।
ਚਾਰ ਨਗ ਆ ਬਾਈ ਅੱਜ?
ਚਾਰ ਆ ਵੀਰੇ।
ਤੇ ਮੁੱਲ ਅੱਜ ਫਿਰ?
ਮੁੱਲ ਜਮਾਂ ਨਿੱਕੇ ਨਿੱਕੇ, ਕੋਈ ਬਾਹਰੋਂ ਆਦਾ ਪਤਾ ਕਰਕੇ ਆ ਕੇ ਫੇਰ ਆਪਣੇ ਨਾਲ ਪਤਾ ਕਰ ਲੈ।
ਫੇਰ ਪਤਾ ਕਰੇ ਹੈ।
ਹਾਂ, ਫੇਰ ਪਤਾ ਕਰੇ।
ਆਏ ਨਹੀਂਗਾ ਬਈ ਅਗਲਾ ਆ ਕੇ ਕਹਿ ਦੂ ਵੀ ਤੇਰੀਆਂ ਗਾਈਆਂ ਮਹਿੰਗੀਆਂ।
ਜਿਹੜੇ ਆਪਾਂ ਭਾਅ ਦੇਤੀਆਂ, ਦੇਣੀਆਂ ਵੀ ਨਹੀਂ ਕਿਸੇ ਨੇ।
ਦੇਣੀਆਂ ਵੀ ਨਹੀਂ।
ਹੁਣ ਵੀ ਤੂੰ ਵੇਖ ਲਈ, ਜਦੋਂ ਤੈਨੂੰ ਭਾਅ ਸੁਣਾਏ ਤੂੰ ਕਹੇਂਗਾ ਹੈਂ।
ਆਫਰ ਹੀ ਆ।
ਆਫਰ ਹੀ ਆ ਬਸ।
ਠੀਕ ਆ ਵੀਰੇ।
ਸੀਲ ਠੰਡੀਆਂ ਫੁੱਲ ਹੋਣਗੀਆਂ।
ਲਾਂਭੇ ਵਾਲਾ ਕੰਮ ਨਹੀਂ।
ਮੈਂ ਲਾਂਭੇ ਵਾਲੀ ਆਪਾਂ ਲੈ ਕੇ ਨਹੀਂ ਆਉਣੀ ਵੀਰੇ।
ਠੀਕ ਆ।
ਜਿਹੜੀ ਹੋਇਆ 19 ਕਿਉਂ ਦੱਸ ਦਿਆਂਗੇ।
ਉਹ ਦੱਸ ਕੇ
ਉਹ ਦੱਸ ਕੇ ਦੇਵਾਂਗੇ ਵੀਰੇ, 19 ਕੀ ਹੈਗੀ ਆ।
ਠੀਕ ਆ ਵੀਰੇ।
ਹਾਂ।
ਤੇ ਇੱਧਰ ਚਿੱਟੀ ਵਹਿੜ ਤੋਂ ਹੀ ਸ਼ੁਰੂ ਕਰ।
ਚਿੱਟੀ ਨੂੰ ਅਜੇ ਚੌਥਾ ਦਿਨ ਆ ਵੀਰੇ ਸੂਈ ਨੂੰ।
ਸੂਆ ਕਿੰਨਵਾਂ ਜੀ?
ਸੂਆ ਦੂਜਾ।
ਬੱਚਾ ਕੀ ਹੈ ਜੀ?
ਮਗਰ ਵੱਛੀ ਵੀਰੇ, ਉਹ ਨਾੜੂਆ ਨਾਲ ਆ ਜੀ।
ਠੀਕ ਆ, ਨਾੜੂਆ ਨਾਲ ਆ।
ਹੂੰ।
ਸਿੰਗ ਮਾਰਦੀ ਮੂਰਦੀ ਤਾਂ ਨਹੀਂ?
ਮੈਂ ਕਹਿੰਦਾ ਵੀਰੇ ਮਤਲਬ ਕੋਈ ਨਹੀਂ ਲੈ।
ਜੇ ਮਾਰ ਜੇ ਤਾਂ ਆਪਾਂ ਬੈਠੇ ਆ।
ਆਪਾਂ ਲੈ।
ਲੈ ਠੀਕ ਆ।
ਮਾਰਨ ਵਾਲੀ ਆਪਾਂ ਲੈ ਕੇ ਨਹੀਂ ਆਉਣੀ।
ਜੇਰ ਕੰਪਲੀਟ ਆ ਜੀ?
ਓਕੇ ਵੀਰੇ, ਸੀਲ ਠੰਡੀ ਬਹੁਤ ਆ ਲੈ।
ਹੁਣ ਦੁੱਧ ਆ ਕਿ ਬੌਲਾ ਵੀਰੇ?
ਵੀਰੇ ਕੋਈ ਬੌਲਾ ਮੰਨੇ, ਕੋਈ ਦੁੱਧ ਮੰਨ ਲਵੇ। 10 ਕਿਲੋ ਨੈਟ ਆ ਹੁਣ।
ਕਿੰਨਾ ਤਿਆਰ ਜੋਖ ਦਾਂਗੇ ਜੀ?
ਮੈਂ ਨਾ ਭਲਾ ਚਾਰ ਡੰਗ ਕੰਡੇ ਤੇ ਚੋਲੇ, ਸੀਲ ਠੰਡੀ ਦੇਖ ਲੈ।
ਦੁੱਧ ਦੇਊ ਮੱਝਾਂ ਵਰਗਾ ਹਨਾ?
ਮੱਝਾਂ ਵਰਗਾ, ਮੱਝਾਂ ਵਰਗਾ ਲੈ।
ਜਿਵੇਂ ਕੋਈ ਨਹੀਂ ਤਾਂ ਐ ਛੇਤੀ ਹੱਥ ਨਹੀਂ ਲਵਾਉਂਦੀ ਵੈੜ।
ਨਾ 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 ਇਹ
ਤੋਰ ਕੇ ਦਿਖਾ ਦੀ ਵੀਰੇ, ਫਾਇਦਾ ਹੋ ਜਾਣਾ ਬਈ, ਬੱਚਾ ਵੀ ਮਗਰ ਵੱਛੀ ਮਿਲ ਜਾਣੀ ਆ ਹਨਾ ਬਾਈ।
ਹਾਂ।
ਤੇ
ਇਹ ਸ਼ਹਿਰ ਦਾ ਕ੍ਰੋਸ ਹੀ ਵੀਰੇ, ਰੰਗ ਹੀ ਚਿੱਟਾ, ਥਣ ਥੁਣ ਵੇਖ ਲੱਗਾ।
ਥਣ ਥੁਣ ਪੂਰਾ ਮੋਟਾ ਲੱਗਿਆ ਵਾ।
ਹਾਂ, ਆ ਜਾ ਪੁੱਤ।
ਬਾਕੀ ਇਹ ਜਿਹੜੀਆਂ ਬਰੀਡਾਂ ਹੁੰਦੀਆਂ ਵੀਰੇ, ਮੈਕਸ ਬਰੀਡ ਕੋਈ ਵੀ ਹੁੰਦੀ ਆ, ਦੁੱਧ ਚੰਗਾ ਦੇ ਜਾਂਦੀ ਹੈ 5-6 ਫੈਟ ਵਾਲਾ।
ਹਾਂ, ਫੈਟ ਚੰਗਾ।
ਆਏ ਨਹੀਂਗਾ ਬਈ ਪਾਣੀ ਧਾਣੀ ਜਾ।
ਥਣ ਵੇਖ ਕਿੰਨਾ ਚੰਗਾ ਲੱਗਾ ਯਾਰ। ਐ ਨਹੀਂ ਮੋਟੀ ਧਾਰ ਆਊ।
ਮੋਟਾ ਥਣ। ਠੀਕ ਆ। ਨਿਆਣਾ ਦੀ ਲੋੜ ਹੁੰਦੀ ਆ ਵੀਰੇ?
ਮੈਂ ਨਿਆਣਾ ਪਾ ਕੇ ਵੀਰੇ।
ਨਿਆਣਾ ਪਾ ਕੇ ਚੋਈ ਦੀ ਆ।
ਆਪਾਂ ਤਾਂ ਧਾਰਾਂ ਵੀ ਮਾਰ ਦਿੰਦੇ ਹੋਰ ਦਾ ਬਰਾੜ।
ਠੀਕ ਆ, ਧਾਰਾਂ ਵੀ ਚਲੋ ਮਾਰ ਹੀ ਦਿਓ।
ਮਾਰ ਦਿੰਦੇ ਆ।
ਵਹਿਮ ਦੂਰ ਹੋ ਜਾਂਦਾ।
ਵਹਿਮ ਦੂਰ ਹੋ ਜਾਂਦਾ।
ਜਿਹੜਾ ਦੂਰੋਂ ਨੇੜੋਂ ਚੱਲ ਕੇ ਆਉਂਦਾ ਨਾ ਸੱਜਣ, ਤੇ ਕਿਉਂਕਿ ਠੰਡ ਦਾ ਸਮਾਂ, ਅਗਲੇ ਦਾ ਗੇੜਾ ਵੱਜੇ ਫਿਰ ਉਹ ਸਵਾਦ ਜੇ ਵਾਲੀ ਗੱਲ ਨਹੀਂ ਹੁੰਦੀ।
ਹਾਂ। ਸਹੀ ਆ, ਸਹੀ ਆ। ਹਾਂ, ਧਾਰਾਂ ਮਰਾ ਕੇ ਆ ਵੇਖ।
ਕਿਉਂਕਿ ਕਿਸੇ ਵੀਰ ਨੇ ਅੱਛਾ ਹਾਂ, ਥੋੜੀ ਜਿਹੀ ਸਾਂਭੀ ਨਹੀਂ ਗੀ।
ਆਈ ਮਾੜੀ ਮਾੜੇ ਘਰੋਂ ਆ। ਸਾਂਭੀ ਨਹੀਂ ਕਿਸੇ ਨੇ। ਨਾ ਨਾ, ਸਾਂਭੀ ਨਹੀਂ ਕਿਸੇ ਨੇ।
ਜਾਣੀ ਸਾਂਭ ਨਾਲ ਦੁੱਧ ਤਾਂ ਵਾਜੂ ਹੈ ਨਾ ਬਾਈ ਹਜੇ?
10 11 ਕਿਲੋ ਦੁੱਧ ਵੀ ਦੇਗੀ, ਕੀ ਕਹਿੰਦਾ ਮੈਂ ਵਰਗਾ।
ਬਹੁਤ ਆ। 10 11 ਕਿਲੋ ਵੀ ਬਹੁਤ ਆ।
ਹਾਂ।
10 ਕਿਲੋ ਤਾਂ ਬੌਲੀ ਦੁੱਧ ਹੀ ਆ ਮੈਕਸ।
ਚੌਥਾ ਦਿਨ ਸੂਈ ਨੂੰ ਅੱਜ ਆ ਦੇਖ।
ਚੌਥਾ ਦੇਣਾ, ਚਾਹੇ 10 11 ਕਿਲੋ ਹੀ ਮੰਨ ਕੇ ਸੌਦਾ ਕਰ ਲੇ ਕੋਈ।
ਹਾਂ, 10 11 ਕਿਲੋ। ਆਪਾਂ ਨਹੀਂ ਕਹਿੰਦੇ 15 ਦਊਗੀ, 12 13 ਵੀ ਦੇਗੀ, ਬਹੁਤ ਆ।
ਬਹੁਤ ਆ, ਬਹੁਤ ਆ, ਬਹੁਤ ਆ।
ਜਿੰਨਾ ਕਿ ਦਾ ਮੁੱਲ ਆ ਵਿਚਾਰੀ ਦਾ।
ਪਰ ਮੁੱਲ ਨਾਲੇ ਬਾਈ ਨਗ ਵੀ ਬੱਚਾ ਮਗਰ ਵੱਛੀ ਮਿਲ ਜਾਣੀ ਹੈ।
ਬੱਚੀ ਬੱਚੀ ਆ ਫੜੀ ਮਾੜੀ
ਜੇ ਬੱਚਾ ਹੁੰਦਾ ਲੈ ਕੇ ਫੇਰ ਵੀ ਜਾਣਾ ਪੈਣਾ। ਫੜਿਓ ਜੀ ਮਾੜਾ ਜਿਹਾ ਬੱਚਾ।
ਆ ਬੱਚਾ ਫੜੀ ਆ ਬੜਾ, ਧਾਰਾਂ ਵੇਖ।
ਲਓ ਮੈਂ ਕਿਹਾ ਕੱਢਦੀ ਬਾਲਟੀ ਚ ਮੋਰੀਆਂ।
ਹਾਂ, ਚੋਣ ਦਾ ਤਾਂ ਅੰਤ ਹੀ ਕੋਈ ਨਹੀਂ ਲੈ।
ਲਓ ਜੀ, ਐਨ ਥਣ ਥੁਣ ਪੂਰਾ ਟੌਪ ਦਾ ਮੋਟਾ ਥਣ ਆ, ਪਸਮਾ ਕੇ ਵੀ ਹਨਾ ਹੋਰ ਸੋਹਣਾ ਕੱਢਿਆ ਜੀ।
ਲੈ। ਹਾਂ।
ਠੀਕ ਆ, ਕੀਮਤ ਬਾਈ ਜਾਇਜ਼ ਲੈਣੀ ਆ ਜਿਹੜੇ
ਜਮਾਂ ਜਾਇਜ਼ 30,000 ਚ ਬਸ ਮਾਣ ਤਾਣ ਕਰਾਂਗੇ ਬਸ।
ਐਵੇਂ ਕੋਈ ਸੌਦੇਬਾਜ਼ੀ ਚ ਨਾ।
ਹਾਂ, ਸੌਦੇਬਾਜ਼ੀ ਚ ਨਹੀਂ ਬਾਬਾ, ਮੁੱਲ ਹੀ ਨਹੀਂ ਕੀਤਾ, ਮੁੱਲ ਵੀ ਭਲਾ 35 ਕਰਾ ਲੇ, 40 ਕਰਾ ਲੇ, 30 ਦੀ।
ਹਾਂ, ਜਿੰਨਾ ਮਰਜ਼ੀ ਕਰਾ ਲੇ, 30,000 ਚ ਮਾਨਤਾਨ ਕਰ ਦਾਂਗੇ, ਨਹੀਂ ਦੇਣੀ।
ਹਾਂ, 30,000 ਚ ਮਾਨਤਾ ਦੇਣੀ ਨਹੀਂ ਕਿਸੇ ਨੇ। ਹਾਂ, ਰੰਗ ਜ਼ਰੂਰ ਚਿੱਟਾ ਪਰ ਨਾਮ ਜਮਾਂ ਹੀ ਤੋਕੜ ਨਹੀਂ ਆਉਂਦਾ ਵੀਰੇ।
ਆਹ ਮੁੱਲ ਨਹੀਂ ਮਿਲਣਾਗਾ। ਬੱਚਾ ਵੀ ਜਰਸੀ ਦੀ ਵੱਛੀ ਮਿਲਣੀ ਹੈ।
ਬੱਚੀ ਜਰਸੀ ਦੀ ਮਗਰ। ਹਾਂ ਵੀਰੇ।
ਤੇ ਅੱਜ ਸਿੰਗਾਂ ਵਾਲੀਆਂ ਹੀ ਲਈ ਫਿਰਦਾ ਵੀ, ਸਿੰਗਾਂ ਵਾਲੀ ਆ।
ਵੀਰੇ ਯਾਰ ਸਿੰਘਾਂ ਨੂੰ ਜਦੋਂ ਕਹਿੰਦੀਆਂ ਹੀ ਕੁਛ ਨਹੀਂ।
ਐਂ ਤਾਂ ਜੀ ਮਾਰਦੀਆਂ ਨਹੀਂ ਫਿਰ ਕਹਿਣਗੇ।
ਆਹ ਦੇਖ ਲੈ, ਆਹ ਵੇਖ, ਇੱਕ ਨਹੀਂ ਸਾਰੀਆਂ ਉਹੋ ਜਿਹੀਆਂ ਹੋਣਗੀਆਂ।
ਲੈ ਉਹ ਤਾਂ ਪੂਛ ਚੱਕ ਕੇ ਖੜ ਗਈ ਬਾਈ।
ਲੈ ਲੈ, ਸਿੰਘਾਂ ਨੂੰ ਕੀ ਆ। ਲੈ ਲੈ, ਪਲੂਣ ਬੱਚੀ ਹੈ ਵੀਰੇ, ਚਾਰ ਦੰਦ ਮੂੰਹੋਂ ਆ।
ਲੈ ਸੂਆ ਕਿੰਨਾ ਜੀ? ਠੀਕ ਆ, ਕਦੋਂ ਸੂਈ ਆ ਜੀ ਇਹ?
ਸੂਈ ਨੂੰ ਇਹਨੂੰ ਹੋ ਗਏ ਹੋਣਗੇ ਹਫ਼ਤੇ ਤੋਂ 10 ਦਿਨ ਦੇ ਵਿੱਚ ਵੀਰੇ।
ਬੱਚਾ ਕੀ ਆ?
ਬੱਚਾ ਵੀਰੇ ਮਗਰ, ਜੇਰ ਦੀ ਕੰਪਲੀਟ ਆ।
ਜੇਰ ਕੰਪਲੀਟ ਆ ਜੀ। ਕਿੰਨਾ ਦੁੱਧ ਜੋਖ ਦਾਂਗੇ?
ਦੁੱਧ 10 ਕਿਲੋ ਇਹ ਥੱਲੇ ਹਾਜ਼ਰ ਵੀਰੇ।
10 ਕਿਲੋ ਜੋਖ ਦਾਂਗੇ।
ਹਾਂ, ਮੱਝਾਂ ਵਰਗੀ।
ਇਹ ਵੀ ਮੱਝਾਂ ਵਰਗੇ ਹੈਂ, ਫੈਟ ਕਢਾ ਕੇ ਲੈ ਜਾਣ।
ਹਾਂ, ਮੈਂ ਕਹਿੰਦਾ ਵੀਰੇ ਸਾਰੀਆਂ ਦੀ ਫੈਟ 6 ਤੋਂ ਤਾਂ ਹੀ ਆ, ਥੱਲੇ ਨਹੀਂ ਹੋਣੀ।
ਹਾਂ, ਤੋੜ ਕੇ ਦਿਖਾ ਦੀ ਵੀਰੇ, ਚਾਹੇ ਤੁਸੀਂ ਫੈਟ ਕਢਾ ਕੇ ਲੈ ਜਾਓ ਵੀਰੇ, ਚੰਗੀ ਫੈਟ ਵਾਲਾ ਦੁੱਧ ਆ।
ਹਾਂ ਹਾਂ,
ਸੂਆ ਪਹਿਲਾਂ ਦੰਦੋਂ ਕਿੰਨੀ ਦੱਸੀ ਸੀ ਬਾਈ?
ਚਾਰ ਦੰਦ ਵੀਰੇ ਬੱਚੀ, ਚਾਰ ਦੰਦ।
4 ਦੰਦ ਜੀ।
ਆਇਆ ਪੁੱਤ, ਆਇਆ।
ਠੀਕ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਕ ਭੋਰਾ ਵੀ ਨੀ, ਪੈਠ ਪੂੜਾ ਵੀ ਚੰਗਾ, ਮਜ਼ਬੂਤ ਗਵੈੜ ਆ, ਕੋਈ ਆਏ ਨੀ ਬਈ ਲਿੱਸੀ ਲਾਵੀਂ ਆ ਹਨਾ।
ਹਾਂ, ਚਾਰ ਦੰਦ। ਨਾ ਨਾ ਵੀਰੇ। ਵੀਰੇ ਭਾਈ ਹੀ ਨਹੀਂ ਜਿਹੜਾ ਆਪਾਂ ਦੇ ਦੇਣੇ।
ਇਹ ਤਾਂ ਗੱਲ ਹੈਗੀ ਆ ਜੇ।
ਹਾਂ, ਤੈਨੂੰ ਇਹਦੀਆਂ ਵੀ ਧਾਰਾਂ ਮਾਰ ਕੇ ਦਿਖਾ ਦੇਣਾ।
ਇਹਦੀਆਂ ਵੀ ਧਾਰਾਂ ਮਾਰ ਦਿੰਨੇ ਆ। ਆਓ।
ਲੱਤ ਚੱਕਣ ਵਾਲੀ ਤਾਂ ਆਪਾਂ ਲੈ ਕੇ ਨਹੀਂ ਆਉਣੀ। ਜੇ ਲੱਤ ਚ ਆ ਪਰੇ ਹੋ ਜਾ।
ਜੇ ਲੱਤ ਚੱਕਣ ਵਾਲੀ ਹੁੰਦੀ ਤਾਂ ਹੱਥ ਹੀ ਨਹੀਂ ਲਾਉਣ ਦੇਣਾ ਸੀ, ਉਹਨੇ ਕਹਿਣਾ ਸੀ ਪਰੇ ਹੋ ਜਾ।
ਹਾਂ, ਥਣ ਵੇਖ ਬੱਚੀ ਨੂੰ।
ਇਹ ਤਾਂ ਗੱਲ ਹੈਗੀ ਹੈ, ਜੇ ਠੰਡਾ ਹੋਊਗਾ ਪਸ਼ੂ ਤੇ ਫੇਰ ਹੀ ਫਾਇਦਾ। ਨਿਆਣਾ ਵੀ ਜੇ ਕਿਨੂੰ ਵਹਿਮ ਹੋਵੇ ਬਈ ਨਿਆਣਾ ਨਹੀਂ ਪਾਉਂਦੀ, ਨਿਆਣਾ ਵੀ ਪਵਾਉਂਦੀ ਆ।
ਬਾਈ ਆਪਦੀ ਤਸੱਲੀ ਕਰਕੇ ਲੈ ਜਾਵੇ। ਆਪਾਂ ਤੇਰੇ ਮਾਲ, ਤੇਰੇ ਚੈਨਲ ਤੇ ਕਿੰਨਾ ਮਾਲ ਵੇਚਿਆ, ਉਹ ਕੰਮ ਨਹੀਂ ਕਰਨਾ ਵੀ ਝੂਠ ਦਿਖਾਉਣ ਵਾਲਾ।
ਆਹ ਸਹੀ ਗੱਲ ਆ। ਉਹ ਕੰਮ ਨਹੀਂ, ਸਹੀ ਗੱਲ ਆ।
ਹਾਂ, ਦੁੱਧ ਬੱਚੀ 12 ਕਿਲੋ ਆਰਾਮ ਨਾਲ ਦਊਗੀ।
ਬਾਅਦ ਬਈ ਦੇ ਜੂਗੀ, ਕੋਈ ਸ਼ੱਕ ਨਹੀਂਗਾ।
ਹਾਂ, ਜੋ ਖੜਦਾ ਨਾ ਪਸ਼ੂ 4 ਦਿਨ ਜਾ ਕੇ ਬਰਾੜਾ, ਫੇਰ ਹੀ ਦੁੱਧ ਕੱਢਦਾ।
ਕੇਰਾਂ ਦਾ ਆਏ ਨਾ ਉਪਰਾ ਕਰ ਜਾਂਦੀ ਆ, ਫੀਡ ਦਾ ਫਰਕ ਪੈ ਗਿਆ, ਪੱਠੇ ਦੱਥੇ ਦਾ ਫਰਕ ਪੈ ਗਿਆ, ਸੰਭਾਈ ਦਾ ਫਰਕ ਪੈ ਗਿਆ, ਪਰ ਦੁੱਧ ਹਫ਼ਤੇ ਬਾਅਦ ਕੱਢਣ ਲੱਗਦੀ ਆ।
ਹਾਂ ਹਾਂ, ਆ ਚੱਕ। ਹਾਂ, ਸੰਭਾਈ ਦਾ ਫਰਕ ਪੈ ਗਿਆ
ਹਜੇ ਤਾਂ ਦਿਨ ਵੀ ਕਿਹੜਾ ਹੋਇਆ, ਕਣ ਕੁਣ ਚੱਲਣਾ ਬਈ ਵੈੜ ਦਾ।
ਹਫ਼ਤੇ ਬਾਅਦ। ਹਜਾ ਕਣ ਸਿੱਟੂਗੀ ਬਰਾੜਾ।
ਕਣ ਚੱਲਣਾਗਾ, ਕਣ ਚੱਲ ਕੇ ਸਾਫ਼ ਹੋ ਕੇ ਫੇਰ ਕਰਮ ਵਾਲੀ ਦੁੱਧ ਤੇ ਆਊਗੀ।
ਆ ਫੜੀ ਬੱਚਾ, ਆ ਵੇਖ ਥਣ ਸਿੱਟਿਆ
ਬੱਚਾ ਫੜ ਲਿਓ ਜੀ। ਲਓ ਜੀ, ਥਣ ਵੀ ਪੂਰਾ ਟੌਪ ਦਾ।
ਤੇ ਚਵਾਈ ਵੀ ਦੇਖ ਲੈ।
ਆਪਾਂ ਹਰੇਕ ਵੀਡੀਓ 'ਚ ਧਾਰਾਂ ਵੀ ਤਾਂ ਹੀ ਮਰਾ ਦਿੰਨੇ ਹੁੰਨੇ ਆ, ਵਹਿਮ ਨਾ ਰਹਿ ਜੇ ਕਿਸੇ ਨੂੰ।
ਲੈ
ਠੀਕ ਆ, ਮਗਰਲੇ 'ਚ ਵੀ ਵੀਰੇ ਮਾਰਦੀ।
ਲੈ, ਮੈਂ ਬੜਾ ਯਾਰ ਲੈ,
ਅੱਗੇ ਜਿਹੜੀ ਤੋਕੜ ਗੱਭਣ ਪਾਈ ਸੀ
ਉਹ ਵੀਰੇ ਸਭ ਤੋਂ ਪਹਿਲਾਂ ਉਹ ਵਿਕੀ।
ਉਹ ਵੀ ਕੀ ਚੱਕ ਲੋ ਚੱਕ ਲੋ ਹੋ ਗਈ।
ਹਾਂ ਹਾਂ, ਥਣ ਵਿਖਾ ਦੇ ਮਾੜੇ ਬੱਚੀ ਦਾ ਕਿਹੋ ਜਿਹਾ ਕੱਢਿਆ ਦੇਖ।
ਠੀਕ ਆ, ਲਓ ਜੀ। ਠੀਕ ਆ, ਜਾਇਜ਼ ਡਿਮਾਂਡ ਇਹਦੀ।
ਯਾਰ ਜੇ ਕੋਈ ਜੋੜਾ ਲੈ ਲੂ 60 ਚੋਂ ਵੀ 1000 ਤਾਂ ਮਾਨ ਕਰ ਦਾਂਗੇ।
ਹਾਂ,
ਹੋਰ ਦੱਸ, 30 ਦੀ ਇਹ, 30 ਦੀ ਉਹ।
30 ਦੀ ਉਹ ਜੋੜੇ ਚੋਂ 60 ਚੋਂ ਮਾਣ ਤਾਣ
ਹਾਂ, ਹੋਰ ਖੁੱਲੀ ਛੋੜ ਕਰ ਦਿਆਂਗੇ, ਪਰ ਦੇਣੀਆਂ ਨਹੀਂ ਕਿਸੇ ਨੇ ਯਾਰ।
ਨਹੀਂ ਦੇਣੀ ਆ ਬਾਈ।
ਆਹ ਬੱਚੀ ਤਾਂ 40 ਦੀ ਵਿਕ ਸਕਦੀ, 35 ਦੀ ਵਿਕ ਸਕਦੀ, ਚੱਲ ਆਪਾਂ ਨੂੰ ਭਾਅ ਚਾਹੀਦਾ, ਭਾਅ।
ਵੱਛੀਆਂ ਵਾਲਾ ਮੁੱਲ ਹੀ ਆ।
ਹਾਂ, ਸੀਲ ਠੰਡੀ ਆ, ਕੋਈ ਏਦਾਂ ਨਹੀਂ ਇਹਨੂੰ ਕੋਈ ਵੀ ਲੱਤ ਮਾਰਨ ਵਾਲੀ ਜਾਂ ਉਹੋ ਜਿਹੀ ਕਰਨ ਵਾਲੀ ਨਾ ਪੁੱਤ।
ਹਾਂ, ਲੱਤ ਉਹ ਮੈਂ ਹੈ ਨੀ ਗੀ।
ਹਾਂ,
ਠੀਕ ਆ, ਤੇ ਨਗ ਨੰਬਰ ਆ ਗਿਆ ਬਈ ਆਪਣਾ 3। ਇਹ
ਇਹ ਵੀਰੇ ਇਹ ਪਰਸੋਂ ਦੀ ਸੂਈ ਵੀ ਆ, ਦੂਜਾ ਵੀਰੇ, ਦੂਜੇ ਸੂਏ ਵਹਿੜ ਆ।
ਸੂਆ ਕਿੰਨਾ ਜੀ? ਠੀਕ ਆ, ਤੇ ਬੱਚਾ ਕੀ ਆ ਜੀ ਇਹਦੇ?
ਹਾਂਜੀ, ਮਗਰ ਬੱਚਾ ਵੀਰੇ।
ਬੱਚਾ ਜੇਰ ਕੰਪਲੀਟ ਆ, ਹੁਣ ਬੌਲਾ ਹੀ ਆ।
ਹਾਂ, ਓਕੇ ਵੀਰੇ, ਜੇਰ ਜੂਰ ਦੀ ਬੌਲਾ ਵੀਰੇ, ਦੁੱਧ 12 ਬਾਰੇ 12-13 ਕਿਲੋ ਹੁਣ ਹਾਜ਼ਰ ਆ।
ਕਿੰਨਾ ਤਿਆਰ ਆ? ਜੋਖ ਦਾਂਗੇ ਥਣਾਂ ਦੀ।
ਹਾਂ ਹਾਂ, ਥਣਾਂ ਦੀ ਓਕੇ ਵੀਰੇ, ਸੀਲ ਠੰਡੀ।
ਬਾਕੀ ਧਾਰਾ ਹੀ ਮਾਰ ਦਾਂਗੇ ਇਹਦੀਆਂ ਵੀ, ਆਪਾਂ ਧਾਰਾ ਮਰਾ ਹੀ ਦੇਵਾਂਗੇ।
ਹਾਂ, ਲੇਵਾ ਦੇਖ ਵੱਛੀ ਦਾ ਕਿਹੋ ਜਿਹਾ।
ਫਿੱਟ ਫਿੱਟ ਲੇਵਾ। ਕਿੰਨਾ ਪਿਆ ਜੀ ਦੁੱਧ ਇਹ?
ਦੁੱਧ ਮਾਲਕ ਦਾ ਕਹਿੰਦੇ ਵੀਰੇ ਪਹਿਲੇ ਸੂਏ 16 17 ਕਿਲੋ, 15 ਵੀ ਦੇਗੀ ਬਹੁਤ ਆ। ਜਿਹੜੇ ਹਿਸਾਬ ਨਾਲ 13 ਕਿਲੋ ਤੋਂ ਬੋਲਿੰਗ ਸਟਾਰਟਿੰਗ ਆ, 15 ਕਹਿੰਦਾ ਕੁਛ ਨਹੀਂ।
ਹਾਂ, ਸਹੀ ਗੱਲ ਆ।
ਪਿੱਛੇ ਹੋ ਕੇ ਵਿਖਾ ਇਹਨੂੰ ਮਾੜੀ ਜੀ।
ਆਪਾਂ ਐਵੇਂ ਕਹਿ ਦਿੰਨੇ 20 ਦੇ ਜੂ, 22 ਦੇ ਜੂ, ਹਨਾ, ਉਹਦਾ ਫਾਇਦਾ ਨਹੀਂ ਕੋਈ।
ਹਾਂ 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 ਹਾਂ, ਜੇ ਕੋਈ ਸੇਵਾ ਕਰੂ ਤੇ ਇੰਨਾ ਵੀ ਦੇ ਸਕਦੀ ਆ ਨਾ।
ਬਾ ਮੋੜ ਲਿਆਈ ਵੀਰੇ। ਹਾਂ, ਉਹ ਗੱਲ ਨਹੀਂ, ਬਾਅਦ ਚ ਅਗਲਾ ਕਹਿੰਦਾ ਯਾਰ ਤੁਸੀਂ 20 ਕਹਿ ਕੇ ਦਿੱਤਾ ਸੀ, ਆਪਾਂ ਤਾਂ ਜਿੰਨਾ ਬੌਲਾ ਉਨਾ ਹੀ ਕਹਿ ਕੇ ਦੇ ਦੇਣਾ।
ਹਾਂ, ਫਿਟਿੰਗ ਵਾਲੀ ਲੇਵੇ ਦੀ, ਇਹਨੂੰ ਕੱਢ ਵੀ ਸਕਦੀ 17 18, ਕੋਈ ਕਹਿੰਦਾ ਨਹੀਂ।
ਕੱਢ ਵੀ ਸਕਦੀ ਆ, ਕੋਈ ਸ਼ੱਕ।
ਵੱਡੀ ਵੱਛੀ ਆ, ਨਿੱਕੀ ਨਹੀਂ ਕੋਈ, ਵੱਡੀ ਆ।
ਮੌਸਮ ਚੰਗਾ ਵੀਰੇ ਮੂਰੇ।
ਹਾਂ, ਮੌਸਮ ਚੰਗਾ।
ਮੌਸਮ ਵੀ ਚੰਗਾ ਬਹੁਤ ਆ ਨਾ।
ਹਾਂ
ਮੌਸਮ ਆਈ ਨਹੀਂ ਵੀ ਮੌਸਮ ਮਾੜਾ। ਬੱਚਾ ਮਗਰੇ ਤੇ ਮੇਲ ਆ ਜਾਂਦਾ ਹਨਾ।
ਹਾਂ, ਮੇਲ ਆ ਵੀਰੇ, ਵੱਛੀ ਹੁੰਦੀ ਤਾਂ ਲੇਖਾ ਹੀ ਨਹੀਂ ਸੀ ਕੋਈ।
ਲੇਖਾ ਹੀ ਨਹੀਂ ਸੀ ਫਿਰ ਤਾਂ, ਉਨੇ ਦੀ ਬੱਚੀ ਸੀ, ਉਨੇ ਦੀ ਵੈੜ ਹੋਣੀ ਸੀਗੀ।
ਆਪਾਂ ਮਰਾ ਦੇਣਾ ਧਾਰਾ। ਆਇਆ ਪੁੱਤ। ਹਾਂ, ਪਰਸੋਂ ਹੀ ਸੂਈ ਆਉ ਇਹ।
ਠੀਕ ਆ। ਇਹ ਤਾਂ ਕਰਮ ਵਾਲੀਆਂ ਹੈਲਦੀ ਨਹੀਂ ਹੁੰਦੀਆਂ।
ਇਹਨੂੰ ਤਾਂ ਨਿਆਣਾ ਪਾਉਣ ਦੀ ਵੀ ਨਹੀਂ ਲੋੜ।
ਇਹਨਾਂ ਦਾ ਨਹੀਂ ਕੋਈ ਬਾਹਲਾ ਵੱਟਾ ਹੁੰਦਾ।
ਨਾ ਨਾ ਨਾ, ਲੋੜ ਹੀ ਨਹੀਂ ਨਿਆਣਾ ਦੀ, ਇਹਦੀ ਕੀ ਕਹਿੰਦੀ।
ਇਹ ਤਾਂ ਗਾਂ ਕੀ ਪਤਾ ਅਗਲੇ ਨੇ ਜਾ ਕੇ ਮਸ਼ੀਨ ਲਾ ਦੇਣੀ ਆ।
ਹਾਂ, ਦੁੱਧ ਵੀਰੇ ਵੈੜ ਬਹੁਤ ਚੰਗੀ, ਇਹਦਾ ਬਣਨਾ ਇਹਨੇ ਖਾ ਪੀ ਕੇ ਚਾਰ ਦਿਨ ਸਾਂਭੇ ਤੋਂ
ਥੋੜੀ ਜਿਹੀ ਸਾਂਭੀ ਘੱਟ ਆ ਹਨਾ।
ਸਾਂਭੀ ਘੱਟ। ਇੱਕ ਸੂਏ ਚ ਆਈ ਆ ਵੀਰੇ।
ਹਾਂ, ਸੂਏ ਚ ਆਈ ਵੀ ਆ।
ਹਾਂ, ਬੱਚਾ ਵੇਖ ਲੈ ਕਿਹੋ ਜਿਹਾ ਵਾ।
ਬੱਚੇ ਹੀ ਬਾਹਲਾ ਨਿੱਗਰ ਦਿੱਤਾ ਕਿਰਾ, ਬੈੜ ਸੂਤੀ ਜਾਂਦੀ ਆ ਵੱਡੇ ਬੱਚੇ ਨਾਲ।
ਹਾਂ, ਫਰਕ ਤਾਂ ਵੀਰੇ ਪੈ ਜਾਂਦਾ। ਫੜੀ ਮਾੜਾ ਜਿਹਾ।
ਵੇਟ
ਆਹ ਵੇਖ ਵੀਰੇ, ਚਵਾਈ ਤਾਂ ਆਪਾਂ ਮਾੜੀ ਲੈਣੀ ਨਹੀਂ ਯਾਰ। ਵੇ
ਠੀਕ ਆ ਬਾਈ, ਦੂਜੇ ਥਣਾਂ ਚ ਵੀ ਵੀਰੇ ਮਾਰਦੀ। ਠੀਕ ਆ ਵੀਰੇ, ਓਕੇ ਆ ਜੀ।
ਓਕੇ ਚਵਾਈ ਦੀ ਆ ਵੀਰੇ।
ਤੇ ਇਹਦੀ ਕੀਮਤ ਬਾਈ?
ਇਹੀ ਦਾ ਲੋਕ 65 ਵੀ ਮੰਗੀ ਜਾਂਦੇ ਆ, 60 ਵੀ ਮੰਗੀ ਜਾਂਦੇ ਆ। ਆਪਾਂ 55 ਚ ਮਾਨਤਨ ਕਰਨਾ, ਮਾਨਤਨ ਕਰ ਦਾਂਗੇ।
ਹੋ ਜੂ ਮਾਨਤਾਨ।
ਵੱਛੀ ਵਿਖਾ ਕੇ ਇਹੋ ਜੀ।
ਠੀਕ ਆ। 12 13 ਕਿਲੋ ਬੌਲੀ ਜੋਕ ਕੇ ਲੈ ਜਾ।
ਹਾਂ, 12 13 ਕੋਲ ਬੋਲੀ ਤਾਂ ਸਟਾਰਟਿੰਗ ਹੀ ਹੋਈ ਆ।
ਸਟਾਰਟਿੰਗ ਹੀ ਹੋਈ ਆ।
ਹਾਂ ਹਾਂ
ਠੀਕ ਆ। ਨਗ ਨੰਬਰ ਆ ਗਿਆ ਬਾਈ 4, ਪਿਓਰ।
ਵੀਰੇ, ਤੋਕੜ ਆ। ਹਾਂ, ਇਹ ਰਾਤ ਹੀ ਆਈ ਆਪਣੇ ਕੋਲੇ।
ਠੀਕ ਆ।
ਹਾਂ, ਪਾਸਾ ਜ਼ਰੂਰ ਮਾੜਾ 19 ਕੀ ਵਿਖਾਉਂਦੀ ਆ, ਪਰ ਧਾਰ ਦਾ ਵੀ ਫਰਕ ਨਹੀਂ।
ਹਾਂ, ਪਾਸਾ ਰੱਖਦੀ ਮਾੜਾ ਜਿਹਾ। ਠੀਕ ਆ।
ਹਾਂ, ਆਪਾਂ ਦੱਸਤਾ।
ਵੈਸੇ ਪਤਾ ਨਹੀਂ ਲੱਗਦਾ ਛੇਤੀ, ਆਪਾਂ ਦੱਸਤਾ, ਹੁਣ ਅਗਲਾ ਪਰਖ ਕਰ ਲੂਗਾ।
ਹਾਂ ਵੀ 19 ਕੀ ਹੈਗਾ ਥਣ ਚ ਨਹੀਂ, ਧਾਰ ਚ ਵੀ ਬਾਅਦ ਘਾਟ ਫਰਕ।
ਠੀਕ ਆ। ਕਿੰਨਾ ਦੁੱਧ ਇਹਦੇ ਥੱਲੇ?
ਦੁੱਧ ਵੀਰੇ ਹੋਊ 10 9 ਕਿਲੋ, ਜਿਵੇਂ ਮਰਜ਼ੀ ਕੋਈ ਨੈਟ ਕੰਡਾ ਮਾਰ ਕੇ ਲੀਟਰ ਮਾਰ ਕੇ ਲੈ ਜੀ।
ਤੋਰ ਕੇ ਦਿਖਾ ਦੀ ਵੀਰੇ ਵੀ।
ਇਹਨੇ ਪੱਠੇ ਵੀ ਨਹੀਂ ਖਾਦੇ, ਇੱਕ ਮੈਂ ਨਵਾਈਆਂ ਨਵੂਈਆਂ ਨਹੀਂ ਆ, ਰਾਤ ਹੀ ਆਈ ਆ।
ਓਪਰਾ ਜਿਹਾ ਬਣਾਈ ਜਾਂਦੀ ਆ ਹਨਾ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਹਾਂ, ਕੈਮਰੇ ਤੋਂ ਡਰਦੀ ਵੀਰੇ, ਚੋਣ ਜਾਣ ਨੂੰ ਕੋਈ ਨਹੀਂ, ਕੋਈ ਚੋਈ ਜਾਵੇ ਭਲਾ ਜਵਾਕ ਨੂੰ।
ਠੀਕ ਆ, ਆਪਾਂ ਜਵਾ ਕੇ ਦੇ ਦਾਂਗੇ।
ਹਾਂ,
ਠੀਕ ਆ। 19 21 ਦਾ ਪਾਸਾ ਜ਼ਰੂਰ ਰੱਖਦੀ ਹੈ ਦੁੱਧ 9 ਕਿਲੋ।
ਪਰ ਜਿੰਨੇ ਦੀ ਆਪਾਂ ਦੇ ਦੇਣੀ, ਕਿਸੇ ਨੇ ਵੱਛੀ ਵੀ ਨਹੀਂ ਦੇਣੀ ਯਾਰ।
ਕਿੰਨਾ ਮੁੱਲ?
ਮੁੱਲ ਇਹਦਾ ਕੋਈ 25 ਕਰਾ ਲਵੇ, 20,000 ਚੋਂ 100 ਛੋੜੀ ਕਰਨੀ ਬਸ।
ਇਹਦਾ 20,000 ਚ ਨਹੀਂ ਦੇਣੀ ਬਾਈ।
ਹਾਂ ਹਾਂ, ਦੇਣੀ ਨਹੀਂ ਪਰ ਕਿਸੇ ਨੇ। ਦੁੱਧ 9-10 ਕਿਲੋ ਆ। ਉਹ ਕਹਿੰਦੇ ਟੀਕਾ ਵੀ ਭਰਾਇਆ, ਪਰ ਆਪਾਂ ਨਹੀਂ ਕਹਿਣਾ ਵੀ ਭਰਾਇਆ ਵੀਰੇ।
ਠੀਕ ਆ ਜੀ।
ਹਾਂ।
ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।